ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਆ ਸਭ ਦੇ? ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਆਉਣਾ ਸੀਗਾ ਦੀਦੀ ਹੋਰਿਆਂ ਨੇ ਹਰਜੀਤ ਦੇ ਰੱਖੜੀ ਬੰਨ੍ਹਣ ਵਾਸਤੇ ਤੇ ਅਸੀਂ ਹੋ ਗਏ ਸੀਗੇ ਤਿਆਰ ਦੀਦੀ ਹੋਰਾਂ ਨੂੰ ਲੈਣ ਜਾਣ ਵਾਸਤੇ। ਤੇ ਇੱਥੇ ਅਸੀਂ ਚੱਲ ਪਏ ਸੀਗੇ, ਮੈਂ, ਹਰਜੀਤ ਤੇ ਅਮਨ ਦੀਦੀ, ਕਿਉਂਕਿ ਇੱਕ ਦੀਦੀ ਤਾਂ ਸਾਡੇ ਇੱਥੇ ਹੀ ਰਹਿੰਦੇ ਨੇਗੇ ਤੇ ਫਿਰ ਤਾਂ ਕਰਕੇ ਅਸੀਂ ਚੱਲ ਪਏ ਸੀ ਦੀਦੀ ਹੋਰਾਂ ਨੂੰ ਬੱਸ ਸਟੈਂਡ ਲੈਣ ਵਾਸਤੇ। ਤੇ ਇੱਥੇ ਸਾਡਾ ਰਸ਼ੀਨ ਆ ਗਿਆ ਸੀ। ਇਹ ਨਾ ਹਮੇਸ਼ਾ ਬਸ ਆਪਦੇ ਡੋਗੀ ਨੂੰ ਨਾਲ ਹੀ ਰੱਖਦਾ ਹੈਗਾ ਹਰ ਟਾਈਮ, ਬਸ ਇਹਨੂੰ ਡੋਗੀ ਚਾਹੀਦਾ ਹੁੰਦਾ, ਜੇ ਕਿਤੇ ਵੀ ਭੁੱਲ ਜੂ ਨਾ।
ਜਿੱਥੇ ਵੀ ਜਾਈਏ ਨਾਲ ਹੀ ਰੱਖਦਾ ਆਪਦੇ ਇਹ, ਇੱਦਾਂ ਦੀ ਕੋਈ ਮਤਲਬ ਕਿ ਕੋਈ ਜਗ੍ਹਾ ਨਹੀਂ ਹੈਗੀ ਜਿੱਥੇ ਇਹਨੂੰ ਨਾ ਲੈ ਕੇ ਜਾਵੇ।
ਹਾਂ, ਤੇ ਜਦੋਂ ਸੌਣਾ ਵੀ ਹੁੰਦਾ ਉਦੋਂ ਵੀ ਨਾਲ ਵੀ, ਮੰਮਾ ਡੋਗੀ ਕਿੱਥੇ ਹੈਗਾ ਮੇਰਾ, ਡੋਗੀ ਕਿੱਥੇ ਹੈਗਾ। ਗੱਡੀ ਦੇ ਵਿੱਚ ਹਰਜੀਤ ਪਹਿਲਾਂ ਭੁੱਲ ਗਏ ਸੀ, ਫਿਰ ਦੁਬਾਰੇ ਮੰਗਾਇਆ, ਮਾਮੂ ਮੇਰਾ ਡੋਗੀ ਲਿਆ ਕੇ ਦਿਓ। ਤੇ ਬਾਹਲਾ ਪਿਆਰਾ ਬੱਚਾ ਹੈਗਾ ਸਾਡਾ ਇਹ। ਤੇ ਉਸ ਤੋਂ ਬਾਅਦ ਦੇ ਵਿੱਚ ਅਸੀਂ ਦੀਦੀ ਵਰਗਿਆਂ ਨੂੰ ਲੈਣ ਆ ਗਏ ਸੀ। ਦੀਦੀ ਵਰਗੇ ਹੋ ਖੜੇ ਸੀ, ਇਹਨਾਂ ਨੂੰ ਨਾ ਵਿਚਾਰਿਆਂ ਨੂੰ ਖੜਿਆਂ ਨੂੰ ਹੋ ਗਏ ਸੀ 20-25 ਮਿੰਟ ਤੇ ਅਸੀਂ ਹੋ ਗਏ ਸੀਗੇ ਹਰਜੀਤ ਦੀ ਵਜ੍ਹਾ ਕਾਰਨ ਲੇਟ ਥੋੜ੍ਹਾ ਜਿਹਾ। ਤੇ ਉਸ ਤੋਂ ਬਾਅਦ ਅਸੀਂ ਪਹਿਲਾਂ ਹੀ ਦੀਦੀ ਹੋਰਾਂ ਦੀ ਵੀਡੀਓ ਬਣਾਉਣ ਲੱਗ ਗਏ ਸੀ ਕਿ ਕਿਤੇ ਦੀਦੀ ਹੋਰੇ ਗੁੱਸਾ ਵੀ ਨਾ ਕਰਨ ਆ ਕੇ। ਉਹ ਵਿਚਾਰੇ ਕੀ ਕਰਦੇ, ਉਹ ਹੱਸ ਪਏ ਆ ਕੇ, ਕਹਿੰਦੇ ਚਲੋ ਕੋਈ ਗੱਲ ਨਹੀਂ, ਕਹਿੰਦੇ ਐਂ ਤਾਂ ਫਿਰ ਲੇਟ ਫੇਟ ਹੋ ਹੀ ਜਾਂਦਾ ਕਈ ਵਾਰੀ। ਬਸ ਫਿਰ ਇੱਥੇ ਸ਼ਮੀਤ ਆ ਗਿਆ ਸੀ। ਅਸ਼ਮੀਤ ਬਸ ਹੁਣ ਇੱਥੇ ਆਪਦੀ ਭੈਣ ਤੋਂ ਸਪੈਸ਼ਲ ਰੱਖੜੀ ਬਣਾਉਣਾ ਕੇਰਾ ਤੇ ਇਹਨੇ ਗੁੱਸਾ ਜਿਹਾ ਕੀਤਾ। ਫਿਰ ਉਸ ਤੋਂ ਬਾਅਦ ਦੇ ਵਿੱਚ ਚੱਲ ਇਹਦਾ ਮੂਡ ਠੀਕ ਹੋ ਗਿਆ, ਕਹਿੰਦਾ ਇੰਨਾ ਟਾਈਮ ਹੋ ਗਿਆ ਮਾਮੂ ਸਾਨੂੰ ਖੜਿਆਂ ਨੂੰ। ਤੇ ਇੱਥੇ ਅਸੀਂ ਸਾਰੇ ਜਣੇ ਖੁਸ਼ ਹੋ ਗਏ ਸੀਗੇ। ਬਸ ਫਿਰ ਅਸੀਂ ਚੱਲ ਪਏ ਸੀਗੇ ਦੁਬਾਰੇ ਘਰ ਨੂੰ। ਤੇ ਫਿਰ ਦੀਦੀ ਹੋਰਾਂ ਨੇ ਦੱਸਿਆ ਰਸਤੇ ਦੇ ਵਿੱਚ, ਕਹਿੰਦੇ ਵੀ ਰੱਖੜੀਆਂ ਵੀ ਲੈਣੀਆਂ, ਕਹਿੰਦੇ ਵੀ ਮੈਂ ਉੱਥੋਂ ਲੈਤੀਆਂ ਨਹੀਂ ਸੀ, ਮੈਨੂੰ ਇਹ ਸੀਗਾ ਵੀ ਚੱਲ ਅਮਨ ਨੂੰ ਮਿਲ ਕੇ ਹੈ ਨਾ ਆਪਾਂ ਇਕੱਠੀਆਂ ਹੀ ਰੱਖੜੀਆਂ ਸਿਲੈਕਟ ਕਰ ਲਾਂਗੇ। ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਹਰਜੀਤ ਨੂੰ ਕਿਹਾ, ਮੈਂ ਕਿਹਾ ਮਾਰਕੀਟ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਗੱਡੀ ਰੋਕ ਲਿਓ ਤੁਸੀਂ। ਤੇ ਬਸ ਹੁਣ ਇਹ ਗੱਡੀ ਰੋਕ, ਮੈਂ ਇਹਨਾਂ ਨੂੰ ਫਿਰ ਅਸੀਂ ਰੱਖੜੀਆਂ ਲੈ ਲਈਆਂ ਉੱਥੋਂ ਜਾ ਕੇ। ਤੇ ਇੱਕ ਗੱਲ ਤਾਂ ਹੋਰ ਹੁੰਦੀ ਹੈ ਹਰਜੀਤ ਹੈ ਨਾ, ਜਦੋਂ ਵੀ ਮਤਲਬ ਕੋਈ ਵੀ ਦਿਨ ਤੇ ਇੱਥੇ ਸੱਚ ਸਾਨੂੰ ਡੈਡੀ ਮਿਲ ਗਏ ਸੀਗੇ ਜਾਂਦੇ ਹੋਏ। ਜਦੋਂ ਡੈਡੀ ਨੂੰ ਦੇਖਿਆ ਨਾ, ਮੈਂ ਕਿਹਾ ਹਰਜੀਤ ਡੈਡੀ ਜਾ ਰਹੇ ਨੇਗੇ ਰਸਤੇ ਦੇ ਵਿੱਚ। ਹਰਜੀਤ ਕਹਿੰਦੇ ਕਿੱਥੇ? ਮੈਂ ਕਿਹਾ ਉਹ ਦੇਖੋ ਡੈਡੀ ਜਾ ਰਹੇ ਨੇ ਨੀਲੀ ਪੱਗ ਵਾਲੇ। ਤੇ ਹਰਜੀਤ ਕਹਿੰਦੇ ਚੱਲ ਕੋਈ ਗੱਲ ਨਹੀਂ, ਕਹਿੰਦੇ ਹੁਣ ਪਤਾ ਤਾਂ ਲੱਗ ਗਿਆ, ਕਹਿੰਦੇ ਆਪਾਂ ਅੱਗੇ ਜਾ ਕੇ ਕਹਿੰਦੇ ਗੱਡੀ ਰੋਕਾਂਗੇ। ਤੇ ਇੱਥੇ ਜ਼ਿਆਦਾ ਡੈਡੀ ਨੇ ਫਿਰ ਮੋਟਰਸਾਈਕਲ ਆਪਦਾ ਰੋਕ ਲਿਆ ਸੀ। ਉਸ ਤੋਂ ਬਾਅਦ ਦੇ ਵਿੱਚ ਡੈਡੀ ਚਲੇ ਗਏ ਸੀ ਘਰ ਨੂੰ। ਦੀਦੀ ਹੋਰੇ ਕਹਿੰਦੇ ਚੱਲ ਵਧੀਆ ਹੋ ਗਿਆ, ਆਪਾਂ ਮਾਸੜ ਜੀ ਨੂੰ ਵੀ ਮਿਲ ਲਿਆ ਇੱਥੇ ਰਸਤੇ ਦੇ ਵਿੱਚ। ਉਸ ਤੋਂ ਬਾਅਦ ਦੇ ਵਿੱਚ ਅਸੀਂ ਲੱਗ ਗਏ ਸੀਗੇ ਇੱਥੇ ਰੱਖੜੀਆਂ ਲੈਣ। ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਮਾਰਕੀਟ। ਜਦੋਂ ਵੀ ਹਰਜੀਤ ਕੋਈ ਦਿਨ ਤਿਉਹਾਰ ਹੁੰਦਾ ਗਾ ਹਨਾ, ਬਾਹਲੀਆਂ ਸੋਹਣੀਆਂ ਲੱਗਦੀ, ਜੀ ਬਹੁਤ ਲੱਗਦਾ ਗਾ।
ਬਹੁਤ ਸੋਹਣੀਆਂ ਰੱਖੜੀਆਂ ਹੁੰਦੀਆਂ ਨੇ ਉਦੋਂ ਹਨਾ।
ਹਾਂ, ਤੇ ਕਿੱਡੇ ਸੋਹਣੇ ਸੋਹਣੇ ਰੱਖੜੀਆਂ ਨੇ, ਗਾਨੇ ਕਿੱਡੇ ਸੋਹਣੇ ਲੱਗ ਰਹੇ ਨੇ ਟੰਗੇ ਹੋਏ, ਕਿਉਂਕਿ ਅੱਜ ਕੱਲ੍ਹ ਤਾਂ ਇਹ ਵੀ ਰਿਵਾਜ ਆ ਭਾਬੀਆਂ ਦੇ ਵੀ ਗਾਨੇ ਬੰਨ੍ਹਦੀਆਂ ਨੇਗੀਆਂ ਨਨਾਣਾਂ ਹਨਾ।
ਤੇ ਹਾਂ, ਰੱਖੜੀ ਜੇ ਕੋਈ ਵੀ ਤਿਉਹਾਰ ਹੁੰਦਾ ਸ਼ਹਿਰਾਂ ਦੇ ਵਿੱਚ ਜ਼ਿਆਦਾ ਵਧੀਆ ਮਤਲਬ ਕਿ ਮਨਾਇਆ ਜਾਂਦਾ, ਪਿੰਡਾਂ ਦੇ ਵਿੱਚ ਫਿਰ ਵੀ ਹਾਲੇ ਘੱਟ ਰੌਣਕ ਹੁੰਦੀ ਹੈ, ਸ਼ਹਿਰਾਂ ਦੇ ਵਿੱਚ ਰੌਣਕ ਬਹੁਤ ਵੱਧ ਜਾਂਦੀ ਹੈ ਹਨਾ, ਕਿਉਂਕਿ ਦੁਕਾਨਾਂ ਵਗੈਰਾ ਸਜਾ ਕੇ ਰੱਖਦੇ ਆ ਲੋਕ ਹਨਾ ਆਪਣੇ।
ਹਾਂ ਹੁਣ ਹਾਂ, ਸ਼ਹਿਰਾਂ ਦੇ ਵਿੱਚ
ਆਹ ਦੇਖੋ ਕਿੱਦਾਂ ਮਤਲਬ ਕਿ ਉਹਨਾਂ ਨੇ ਬਾਹਰ ਸਟੋਲਾਂ ਵਗੈਰਾ ਲਗਾਈਆਂ ਹੋਈਆਂ ਸੀਗੀਆਂ।
ਬਸ ਇਹੀ ਚੀਜ਼ਾਂ ਦੀ ਰੌਣਕ ਹੁੰਦੀ ਹੈਗੀ ਮਤਲਬ ਮਾਰਕੀਟ ਦੇ ਵਿੱਚ। ਤੇ ਇੱਥੇ ਬਸ ਅਸੀਂ ਹੁਣ ਦੀਦੀ ਹੋਰੇ ਰੱਖੜੀਆਂ ਸਿਲੈਕਟ ਕਰ ਰਹੇ ਸੀ ਹਰਜੀਤ ਵਾਸਤੇ, ਕਹਿ ਰਹੇ ਸੀ ਵੀ ਕਿਹੜੀ ਲਈ। ਹਰਜੀਤ ਕਹਿੰਦੇ ਵੀ ਥੋੜ੍ਹੀ ਸਿੰਪਲ ਰੱਖੜੀ ਹੀ ਲਿਓ ਮੈਨੂੰ, ਵੀ ਸਿੰਪਲ ਥੋੜ੍ਹੀ ਜਿਹੀ ਜ਼ਿਆਦਾ ਵਧੀਆ ਲੱਗਦੀ ਹੈਗੀ ਰੱਖੜੀ। ਪਹਿਲਾਂ ਮੈਂ ਹਰਜੀਤ ਨੂੰ ਦਿਖਾਉਣ ਲੱਗ ਗਈ, ਮੈਂ ਕਿਹਾ ਉਹ ਨਾ ਸਿੰਪਲ ਜਿਹੇ ਧਾਗੇ ਹੁੰਦੇ ਸੀਗੇ ਹਰਜੀਤ।
ਪਹਿਲਾਂ 2-2 ਰੁਪਏ ਦੇ ਆਉਂਦੇ ਹੁੰਦੇ ਸੀਗੇ, ਕਿੰਨੇ ਕਿੰਨੇ ਇਕੱਠੇ ਲੈ ਆਉਂਦੇ ਹੁੰਦੇ ਸੀ।
ਹਾਂ, 2-2 ਰੁਪਈਆਂ ਦੇ ਆਉਂਦੇ ਹੁੰਦੇ ਸੀ, ਭੂਆ ਹੋਰੀਆਂ, ਹਾਂ ਭੂਆ ਹੋਰੀਆਂ ਲੈ ਕੇ ਆਉਂਦੀਆਂ ਹੁੰਦੀਆਂ ਸੀ।
ਹਾਂ,
ਮੈਂ ਕਿਹਾ ਉਹ ਸਿੰਪਲ।
ਧਾਗੇ। ਤੇ ਇੱਥੇ ਨਾ ਮੈਂ ਦੇਖ ਕੇ ਉਹਨਾਂ ਨੂੰ ਮੈਂ ਕਿਹਾ ਦੇਖੀ ਹਰਜੀਤ, ਉਹ ਪਏ ਨੇ ਉਹ ਵਾਲੇ ਧਾਗੇ ਜੇ। ਤੇ ਬਸ ਅਸੀਂ ਇੱਥੇ ਖੜੇ ਸੀ, ਦੀਦੀ ਹੋਰੇ ਵੀ ਰੱਖੜੀਆਂ ਲੈ ਕੇ ਆ ਗਏ ਸੀ। ਇਸ ਤੋਂ ਬਾਅਦ 'ਚ ਅਸੀਂ ਆ ਗਏ ਘਰੇ ਤੇ ਦੇਖੋ ਭੈਣ ਭਰਾ ਇੱਕ ਦੂਜੇ ਨੂੰ ਮਿਲ ਕੇ ਕਿੰਨਾ ਜ਼ਿਆਦਾ ਖੁਸ਼ ਨੇਗੇ, ਕਿੰਨਾ ਇੰਜੋਏ ਕਰ ਰਹੇ ਨੇਗੇ। ਇਹਨੂੰ ਅਰਸ਼ੀਨ ਨੂੰ ਤਾਂ ਬਾਹਲਾ ਚਾਅ ਸੀਗਾ, ਮੇਰਾ ਭਰਾ ਆਇਆ ਮੇਰੇ ਤੋਂ ਰੱਖੜੀ ਬਣਾਉਣ ਵਾਸਤੇ ਐਡੀ ਦੂਰੋਂ, ਹਨਾ ਹਰਜੀਤ?
ਹਾਂ, ਨੱਚ ਰਹੀ ਸੀਗੀ, ਜਿਵੇਂ ਸ਼ਮੀਤ ਨੱਚ ਰਿਹਾ ਸੀ ਉਵੇਂ ਜੇ ਇੱਕ ਖੁਦ ਨੱਚ ਰਹੀ ਸੀ ਤੇ ਬੜਾ ਇੰਜੋਏ ਕੀਤਾ ਉਹਨੇ, ਬੜੀ ਮਸਤੀ ਕੀਤੀ। ਫਿਰ ਬਾਅਦ ਦੇ ਵਿੱਚ ਅਸੀਂ ਜਿਹੜੇ ਉੱਥੋਂ ਖਾਣ ਪੀਣ ਨੂੰ ਲੈ ਕੇ ਆਏ ਸੀ, ਇਹ ਕਹਿੰਦੇ ਸੀ ਪੇਸਟੀਆਂ ਵਗੈਰਾ ਖਾਣੀਆਂ ਨੇਗੀਆਂ ਬੱਚੇ। ਫਿਰ ਅਸੀਂ ਕਾਫੀ ਸਾਰੀਆਂ ਪੇਸਟੀਆਂ ਅਤੇ ਅਲੱਗ ਅਲੱਗ ਖਾਣ ਨੂੰ ਹੋਰ ਸਮਾਨ ਲੈ ਲਿਆ ਸੀਗਾ। ਅਤੇ ਉਸ ਤੋਂ ਬਾਅਦ ਮਤਲਬ ਕਿ ਸਾਰੇ ਜਣੇ ਆਪਣੀ ਪੇਟ ਪੂਜਾ ਕੀਤੀ, ਮਤਲਬ ਕਿ ਜੂਸ ਵਗੈਰਾ। ਦੀਦੀ ਕਹਿੰਦੇ ਵੀ ਮਤਲਬ ਕਿ ਭੁੱਖ ਲੱਗੀ ਪਈ ਹੈ ਕਹਿੰਦੇ, ਇੱਕ ਤੁਹਾਨੂੰ ਟਾਈਮ ਬਹੁਤ ਲਾਤਾ ਕਹਿੰਦੇ ਖੜ੍ਹਿਆਂ ਨੂੰ, ਅਤੇ ਕਹਿੰਦੇ ਪਿਆਸ ਵੀ ਲੱਗੀ ਸੀ ਕਹਿੰਦੇ।
ਭੁੱਖ ਲੱਗੀ ਪਈ ਹੈ ਕਹਿੰਦੇ ਅਸੀਂ ਹਾਂ ਆ ਇੱਥੇ ਭੈਣ ਭਰਾ ਦਾ ਪਿਆਰ ਹੋ ਰਿਹਾ ਦੇਖੋ।
<laughs> ਕਿੱਦਾਂ ਉਹਨੂੰ ਮਤਲਬ ਕਿ ਉਹ ਕਰ ਰਹੀ ਹੈ। ਉਸ ਤੋਂ ਬਾਅਦ ਕਹਿੰਦੇ ਵੀ ਚਲੋ ਰੱਖੜੀ ਦੀ ਰਸਮ ਵੀ ਆਪਾਂ ਪੂਰੀ ਕਰ ਲਈਏ।
ਹਾਂ ਫਿਰ ਹਾਂ, ਹੁਣ ਬਸ ਰੱਖੜੀ ਦੀ ਤਿਆਰੀ ਚੱਲ। ਮੈਂ ਦੀਦੀ ਹੋਰਾਂ ਨੂੰ ਕਿਹਾ, ਮੈਂ ਚਲੋ ਪਹਿਲਾਂ ਹੁਣ ਤੁਸੀਂ ਰੱਖੜੀ ਬੰਨੋ ਤੇ ਉਸ ਤੋਂ ਬਾਅਦ ਦੀਦੀ ਹੋਰੇ ਲੈ ਕੇ ਆਏ ਸੀ ਮਠਿਆਈ, ਤੁਸੀਂ ਦੇਖੋ ਨਾਲੇ ਰੱਖੜੀ। ਤੇ ਹੁਣ ਦੀਦੀ ਹੋਰੇ ਬੰਨਣਗੇ ਹਰਜੀਤ ਦੇ ਰੱਖੜੀ। ਕਿੰਨਾ ਕੁ ਚਾਅ ਚਾਅ ਚੜ੍ਹ ਗਿਆ ਸੀਗਾ ਫਿਰ ਹਰਜੀਤ?
ਬਹੁਤ ਜ਼ਿਆਦਾ ਚਾਅ ਤਾਂ ਹੁੰਦਾ ਹੀ ਹੈ ਨਾ ਜਦੋਂ ਭੈਣਾਂ ਰੱਖੜੀ ਬੰਨ੍ਹਦੀਆਂ ਨੇ, ਹੈ ਨਾ।
ਸਹੀ ਗੱਲ ਆ, ਦੇ ਭੈਣਾਂ ਆਉਂਦੀਆਂ ਨੇ ਰੱਖੜੀ ਬੰਨ੍ਹਦੀਆਂ ਨੇ। ਤਿਉਹਾਰ ਹੀ ਬਸ ਇਹ ਕੁਛ ਇੱਦਾਂ ਦਾ ਹੁੰਦਾ ਹਨਾ, ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਹੁੰਦਾ ਹਨਾ, ਵੀ ਚਲੋ ਸਾਲ ਬਾਅਦ ਤਿਉਹਾਰ ਆਉਂਦਾ ਹਨਾ, ਵਧੀਆ ਹੱਸਦੀਆਂ ਖੇਡਦੀਆਂ, ਮੈਂ ਤਾਂ ਕਹਿੰਦੀ ਹਾਂ ਵਧੀਆ ਰਹਿਣ ਹਨਾ, ਤੇ ਇਸੇ ਤਰ੍ਹਾਂ ਹੀ ਹਰ ਸਾਲ ਆਪਣੇ ਰੱਖੜੀ ਬੰਨ੍ਹਣ ਆਉਂਦੀਆਂ ਰਹਿਣ ਵਿਚਾਰੀਆਂ ਹਨਾ। ਤੇ ਬਾਕੀ ਹੁਣ ਇੱਥੇ ਹਰਜੀਤ ਦੇ ਰੱਖੜੀ ਬੰਨ੍ਹਤੀ ਸੀ, ਪਹਿਲਾਂ ਸਿੰਮੀ ਦੀਦੀ ਨੇ ਬੰਨੀ, ਫਿਰ ਉਸ ਤੋਂ ਬਾਅਦ ਦੇ ਵਿੱਚ ਅਮਨ ਨੇ ਬੰਨ੍ਹਤੀ ਸੀਗੀ ਰੱਖੜੀ ਤੇ ਬਹੁਤ ਜ਼ਿਆਦਾ ਖੁਸ਼ ਸੀ ਉਹ ਤਾਂ ਆਪ ਬਹੁਤ ਜ਼ਿਆਦਾ ਖੁਸ਼ ਸੀ। ਇੱਥੇ ਮੈਂ ਹਰਜੀਤ ਨੂੰ ਕਿਹਾ, ਮੈਂ ਕਿਹਾ ਤੁਸੀਂ ਥੋੜ੍ਹਾ ਜਿਹਾ ਮਿੱਠਾ ਘੱਟ ਖਾਓ। ਇੱਥੇ ਕਹਿੰਦੇ ਕਿ ਹਰਜੀਤ ਕਹਿੰਦੇ ਮੈਂ ਪੈਸੇ ਦੇ ਕੇ ਕਹਿੰਦੇ ਮੈਂ ਫੋਟੋ ਵੀ ਤਾਂ ਕਰਾ ਲਾਂ, ਕਹਿੰਦੇ ਫਿਰ ਕੱਲ੍ਹ ਨੂੰ ਕਿਤੇ ਐਂ ਕਹਿੰਦੇ ਨੇ ਵੀ ਮੈਨੂੰ ਦਿੱਤੇ ਨਹੀਂ। ਤੇ ਇੱਥੇ ਹੁਣ ਮੇਰੇ ਨਾਨਾ ਲੱਗ ਗਈਆਂ ਸੀ ਬਈ ਮੇਰੇ ਗਾਨਾ ਬੰਨ੍ਹਣ ਵਾਸਤੇ, ਕਿਉਂਕਿ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅੱਜ ਕੱਲ੍ਹ ਰਿਵਾਜ਼ ਹੈਗਾ ਹਨਾ ਵੀ ਭਾਈ ਭਰਜਾਈਆਂ ਦੇ ਵੀ ਗਾਨਾ ਬੰਨ੍ਹਿਆ ਜਾਂਦਾ। ਇੱਥੇ ਮੈਨੂੰ ਚੌੜ ਕਰ ਰਹੀਆਂ ਸੀ, ਉਹ ਕਹਿੰਦੀ ਪਹਿਲਾਂ ਮੇਰੀ ਗੁਲਾਬ ਜਾਮੁਨ ਖਾਓ, ਕਹਿੰਦੀ ਮੇਰਾ ਰਸਗੁੱਲਾ ਖਾ। ਫਿਰ ਮੈਂ ਕਿਹਾ ਚੱਲ ਕੋਈ ਨਾ, ਆਪਾਂ ਦੋਨਾਂ ਦਾ ਹੀ ਮਾਨ ਤਾਨ ਰੱਖ ਦਿੰਦੇ ਹਾਂ। ਤੇ ਇਸ ਤੋਂ ਬਾਅਦ ਦੇ ਵਿੱਚ ਰੱਖੜੀ ਆ ਗਈ ਸੀ ਭਾਈ ਸਾਡੇ ਛੋਟਿਆਂ ਦੀ ਬੰਨ੍ਹਣ ਵਾਸਤੇ। ਲਓ ਜੀ, ਅਰਸ਼ੀਨ ਬੰਨ੍ਹ ਰਿਹਾ ਹੈਗਾ ਇੱਥੇ ਆਪਦੇ ਭਰਾ ਦੇ ਰੱਖੜੀ। ਫਿਰ ਉਸ ਤੋਂ ਬਾਅਦ ਦੇ ਵਿੱਚ ਅਸੀਂ ਡਿਨਰ ਕਰਨ ਲੱਗ ਗਏ ਸੀਗੇ, ਕਿਉਂਕਿ ਰਾਤ ਹੋ ਗਈ ਸੀ। ਮੈਂ ਸਬਜ਼ੀ ਵਗੈਰਾ ਸਾਰਾ ਕੁਛ ਪਹਿਲਾਂ ਹੀ ਬਣਾ ਕੇ ਰੱਖ ਲਿਆ ਸੀ। ਉਸ ਤੋਂ ਬਾਅਦ 'ਚ ਰੋਟੀ ਬਣਾਉਣ ਦੇ ਵਿੱਚ ਦੀਦੀ ਨੇ ਮੇਰੀ ਹੈਲਪ ਕਰਵਾਤੀ ਸੀਗੀ। ਇੱਥੇ ਅਸੀਂ ਖਾ ਰਹੇ ਸੀਗੇ ਰੋਟੀ, ਵਧੀਆ ਸਾਰੇ ਜਣਿਆਂ ਨੇ ਇੰਜੋਏ ਕੀਤਾ। ਅੱਜ ਦਾ ਦਿਨ ਕਿਵੇਂ ਲੰਘ ਗਿਆ ਪਤਾ ਵੀ ਨਹੀਂ ਲੱਗਿਆ ਸਾਨੂੰ।